ਹਾਂਜੀ ਵੀ ਕਿਸਾਨੀ ਅੰਦੋਲਨ ਦੇ ਨੌਜਵਾਨ ਸ਼ਹੀਦ ਬਾਈ ਸੁਭਕਰਨ ਸਿੰਘ ਪਿੰਡ ਬੱਲੋ, ਜਿਨ੍ਹਾਂ ਦੀ ਅੰਤਮ ਦੇਹ ਪਟਿਆਲੇ ਤੋਂ ਆ ਰਹੀ ਹੈ। ਇਹ ਪਿੰਡ ਬਰਨਾਲਾ ਬਠਿੰਡਾ ਰੋਡ ਹੈ, ਜੋ ਇੱਧਰ ਕੜੈਲੀ ਪਿੰਡ ਨੂੰ ਜਾਂਦਾ, ਕੜੈਲਾ ਕੜੈਲੀ ਪਿੰਡ ਬੱਲੋ ਨੂੰ। ਅੰਤਮ ਦੇਹ ਨੂੰ ਲੈਣ ਲਈ ਇਕੱਤਰ ਹੋਈਆਂ ਸੰਗਤਾਂ ਜੋ ਅੰਤਮ ਸੰਸਕਾਰ ਦੇ ਉੱਤੇ ਪਹੁੰਚੀਆਂ ਨੇ। ਸੋ ਅੱਜ ਬਾਈ ਦਾ ਅੰਤਮ ਸੰਸਕਾਰ ਹੈ ਪਿੰਡ ਬੱਲੋ ਵਿਖੇ। ਚੱਲ ਆ ਗਏ ਓਏ।
ਆ ਤਾਂ ਜਾਣ ਦੇ।
ਚੱਲ ਜਾਣ ਦੇ।
ਤੋਰੀ ਚੱਲੀ, ਆਪਾਂ ਹੌਲੀ ਹੌਲੀ ਮੂਹਰੇ ਲਾ ਲੈਂਦੇ ਹਾਂ।
ਚੱਲ ਚੱਲ, ਤੂੰ ਤਾਂ ਕਰ ਲਾ।
ਆਹ ਸਟੰਟ ਲੈ ਕੇ ਆ ਖੜਾ। ਹਾਂ, ਉਹ ਪਿੱਛੇ। ਉਹ ਬਾਬਾ ਲੰਘ ਜਾਂਦੇ ਕਿ ਸਾਨੂੰ ਰਾਹ ਪਰੇ। ਹਾਂ ਨਾ ਚੱਲੂਗਾ ਤਾਂ ਹੀ ਆ।
ਉਹ ਦੇਖੀ ਭਾਈ ਬਾਈ। ਚੱਲ ਚੱਲ।
ਆਊਟਸਾਈਡ ਆ ਗਿਆ।
ਨਾ ਕੋਈ ਨਾ ਕੋਈ ਨਾ।
ਹਾਂ, ਤਾਂ ਲਵਾ ਲਾ ਇਹਦੇ।
ਹਾਰਨ ਤਾਂ ਲਵਾਓ।
ਲੈ, ਹਾਰਨ ਤਾਂ ਹੈਗਾ। ਐਡੇ ਕੇ ਹਾਰਨ ਤੋਂ ਕੀ ਕਰਾਉਣਾ? ਜੋ ਵਿੱਚ ਹੀ ਮਾਰ ਦੇ ਅਗਲਾ। ਹਾਂ, ਤਾਂ ਇੱਥੇ ਰੋਕਾਂਗੇ ਆਪਾਂ।
ਨਹੀਂ ਨਹੀਂ, ਅੱਗੇ ਚੱਲ। ਤੋਰੀ ਚੱਲ, ਮੁੜ ਕੇ ਤੇ ਜਾਣਾ ਲੱਗ ਜਾਂਦਾ।
ਲੈ, ਹੋਇਆ ਬੰਦਾ ਉੱਪਰ।
ਹਾਂਜੀ ਬਾਈ ਜੀ, ਅੱਜ ਬਾਈ ਸੁਭਕਰਨ ਸਿੰਘ ਪਿੰਡ ਬੱਲੋ ਦੀ ਅੰਤਮ ਦੇਹ ਜੋ ਪਿੰਡ ਲੈ ਕੇ ਜਾ ਰਹੇ ਨੇ, ਪਿੰਡ ਘੜੇਲੀ ਵਿਖੇ ਲੰਘਦੇ ਹੋਏ ਮੇਨ ਰੋਡ ਤੋਂ, ਜਿਨ੍ਹਾਂ ਦਾ ਅੱਜ ਅੰਤਮ ਸੰਸਕਾਰ ਹੈ।
ਸ਼ਹੀਦੋ ਸਾਨੂੰ ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਰਜ ਅਧੂਰੇ।
ਖੜ੍ਹ ਜੀ ਇੱਕ ਮਿੰਟ, ਤੋਰੀਂ ਨਾ।
ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਰਜ ਅਧੂਰੇ।
ਚੱਲ ਓਏ।
ਸ਼ਹੀਦੋ ਤੁਹਾਨੂੰ ਲਾਲ ਸਲਾਮ। ਖੱਟਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਨੌਜਵਾਨ ਸ਼ਹੀਦ ਕਰਨ ਵਾਲੀ ਖੱਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਲੌਗ ਵੀ ਬਣੀ ਜਾਂਦਾ।
ਸਤਨਾਮ, ਸਤਨਾਮ ਜੀ।
ਇਸ ਨੌਜਵਾਨ ਨੂੰ ਲੈ ਕੇ ਅੱਜ ਲਿਜਾ ਰਹੇ ਹਾਂ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਯੋਧੇ ਘਰ ਘਰ ਹੋਣੇ ਚਾਹੀਦੇ ਹੈ, ਜਿਨ੍ਹਾਂ ਨੇ ਸਾਰੇ ਪੰਜਾਬ ਦੀ ਖਾਤਰ ਆਪਦੀ ਜਾਨ ਛੋਟੀ ਜਿਹੀ ਉਮਰ ਦੇ ਵਿੱਚ ਲੇਖੇ ਲਾਈ ਹੈ।
ਰੈਡੀ।
ਕਰਵਾ ਰੱਖਣਾ ਹੈਗਾ। ਸਾਰਾ ਜਿਹੜਾ ਬੋਲਦੇ ਕਾਫਲੇ 'ਚ ਰਹੋ ਭਰਾਵੋ, ਕਾਫਲੇ 'ਚ। ਜਾਮ ਤੇ ਰਹੋ।
ਕਹਿਣਾ ਵਿਚਾਲੇ ਕਰ ਗੱਡੀ ਯਾਰ। ਲਾਈਨ ਬਣਾ ਕੇ ਰੱਖੋ ਯਾਰ, ਇਹ ਗੱਲ ਨਾ ਬਣਾਓ ਯਾਰ। ਸਾਰੇ ਵੀਰਾਂ ਬੇਨਤੀ ਕਰਦੇ ਵੀ ਇੱਕ ਲਾਈਨ ਦੇ ਵਿੱਚ ਰਹੋ। ਜੋ ਸਾਡਾ ਸ਼ਹੀਦ ਹੈ ਤੇ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਭਰਾਵੋ, ਦਰਸ਼ਨ ਕਰੋ ਇਸ ਦੇ। ਛੋਟੀ ਜਿਹੀ ਉਮਰ ਦੇ ਵਿੱਚ ਐਡੀ ਵੱਡੀ ਕੁਰਬਾਨੀ, ਸਾਰੇ ਪੰਜਾਬ ਦੀ ਲਹਿਰ ਖੜੀ ਕਰੀ ਹੈਗੀ। ਆਪਦੇ ਹੱਕੀ ਮੰਗਾਂ ਦੀ ਖਾਤਰ, ਆਪਣੇ ਭਰਾਵੋ ਜ਼ਮੀਨਾਂ ਬਚਾਉਣ ਦੀ ਖਾਤਰ ਇੱਕ ਛੋਟਾ ਜਿਹਾ ਨੌਜਵਾਨ ਅੱਜ ਦੋ ਭੈਣਾਂ ਨੂੰ ਜਿਹੜਾ ਪਿੱਛੇ ਛੱਡ ਕੇ ਗਿਆ ਹੈਗਾ, ਨਾ ਮੂਹਰੇ ਤੇ ਨਾ ਮਗਰ ਹੈਗਾ। ਅੱਜ ਕੱਲਾ ਹੀ ਨੌਜਵਾਨ ਹੈ। ਤੇ ਗੱਡੀ ਵਾਲੇ ਵੀਰਾਂ ਬੇਨਤੀ ਨੇ, ਜਾਂਦੇ ਰਹੋ ਭਰਾਵੋ, ਤੁਸੀਂ ਪੂਰੇ ਜਾਂਦੇ ਰਹੋ ਭਰਾ ਵਰਗੇ, ਬੇਨਤੀ ਹੈਗੀ। ਅੱਜ ਇਸ ਪਿੰਡ ਦਾ ਧੰਨਵਾਦ ਕਰਦੇ ਜਿਹੜੇ ਨੌਜਵਾਨ ਦੇ ਮੂਹਰੇ ਆ ਕੇ ਸਵਾਗਤ ਕਰਿਆ ਲੋਕਾਂ ਨੇ। ਭਰਾਵੋ, ਘਰ ਘਰ ਸੋਚ ਬਣਾ ਲਓ, ਦਿੱਲੀ ਵੱਲ ਨੂੰ ਚਾਲੇ ਪਾਵਾਂਗੇ। ਅੱਜ ਸਾਡਾ ਅਨਮੋਲ ਹੀਰਾ ਜਿਹੜਾ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਸ਼ਹੀਦ ਕਰਿਆ ਹੈਗਾ। ਸਾਰੇ ਅਸੀਂ ਪਿੰਡਾਂ ਨੂੰ ਕਹਿੰਦੇ ਆਂਗੇ, ਲੋਕ ਬੰਦ, ਲੋਕ ਲਹਿਰਾਂ ਬਣਾ ਲਓ, ਤਾਂ ਫੇਰ ਨੱਥ ਪਊਗੀ ਇੱਥੋਂ ਦੀਆਂ ਸਰਕਾਰਾਂ ਤੇ। ਨਾਲ ਭਰਾਵੋ ਪੰਜਾਬ ਸਰਕਾਰ ਵੀ ਰਲੀ ਹੋਈ ਹੈ। ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਕਹਿੰਦੇ ਭਗਵੰਤ ਮਾਨ ਆਪਣਾ ਹੈਗਾ, ਜੇ ਆਪਣਾ ਹੁੰਦਾ 21 ਤਰੀਕ ਨੂੰ ਆਪਣਾ ਨੌਜਵਾਨ ਸ਼ਹੀਦ ਹੋਇਆ, 8 ਦਿਨ ਆਪਾਂ ਸੜਕਾਂ ਤੇ ਰੁਲੇ ਆ, ਤਾਂ ਉਹਦੇ ਜਾ ਕੇ ਪਰਚੇ ਹੋਣਗੇ। ਪਰ ਅਸੀਂ ਇਹ ਕਹਿੰਦੇ ਲੋਕਾਂ ਨੂੰ ਲਾਮਬੰਦ ਹੋਣਾ ਹੋਊ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੇ ਕਾਲਜੇ ਜੁੜੇ, ਸ਼ਹੀਦੋ ਤੁਹਾਡੇ ਕਾਲਜੇ ਜੁੜੇ।
ਲਾਈਨ ਚਲਾ ਲਓ ਪੂਰੇ ਜਾਮ ਫੇਰ ਲੱਗ ਜੂਗਾ।